ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਆਲਮਗੀਰ। ਇੱਥੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਕਲਗੀਧਰ ਦਸ਼ਮੇਸ਼ ਪਿਤਾ ਸਤਾਰਾਂ ਸੌ ਚਾਰ ਈਸਵੀ ਔਰ ਸਤਾਰਾਂ ਸੌ ਇਕਹੱਤਰ ਬਿਕਰਮੀ ਨੂੰ ਚੌਦਾਂ ਪੋਹ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਸਾ ਨਦੀ ਦੀਆਂ ਜੰਗਾਂ ਨੂੰ ਕਰਦਿਆਂ ਹੋਇਆਂ ਔਰ ਚਮਕੌਰ ਸਾਹਿਬ ਦੀਆਂ ਜੰਗਾਂ ਨੂੰ ਲੜਦਿਆਂ ਹੋਇਆਂ ਚਾਰ ਆਪਣੇ ਜਿਗਰ ਦੇ ਟੋਟੇ ਸ਼ਹੀਦ ਕਰਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਪਾਵਨ ਪਵਿੱਤਰ ਅਸਥਾਨ ਤੇ ਪਹੁੰਚਦੇ ਹਨ। ਇਹ ਪਾਵਨ ਪਵਿੱਤਰ ਅਸਥਾਨ ਜਿਹੜਾ ਬਣਿਆ ਹੋਇਆ ਹੈ, ਇਸ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਇੱਥੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਦਾ ਰਸਤਾ ਤੈਅ ਕਰਦਿਆਂ ਹੋਇਆਂ ਆਏ ਸਨ, ਇੱਥੇ ਸਤਿਗੁਰੂ ਜੀ ਦੇ ਬਹੁਤ ਹੀ ਪਿਆਰ ਵਾਲੇ ਸਿੱਖ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ, ਗੁਰੂ ਕੇ ਪਿਆਰ ਵਾਲੇ ਗੁਰੂ ਕੇ ਸਿੱਖ, ਅਤੇ ਗਨੀ ਖਾਂ ਤੇ ਨਬੀ ਖਾਂ, ਇਹ ਗੁਰੂ ਦੇ ਪਿਆਰੇ ਜਿਹੜੇ ਸਿੱਖ ਨੇ, ਇਹ ਮਹਾਰਾਜ ਨੂੰ ਉੱਚ ਦਾ ਪੀਰ ਬਣਾ ਕੇ ਇਸ ਸਥਾਨ ਤੇ ਲੈ ਕੇ ਆਏ। ਇਸ ਅਸਥਾਨ ਤੇ ਲਿਆ ਕੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਏ ਨੇ, ਇੱਥੋਂ ਦੇ ਇੱਕ ਸਿੱਖ ਜਿਹੜਾ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਦਾ ਹੈ, ਉਹਨੂੰ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲਦੇ ਆ। ਧੰਨ ਸੱਚੇ ਪਾਤਸ਼ਾਹ ਮਹਾਰਾਜ ਜੀ ਆ ਕੇ ਇੱਥੇ ਇੱਕ ਖੂਹ ਹੈ, ਇੱਕ ਮਾਤਾ ਤੋਂ ਖੂਹ ਬਾਰੇ ਸਤਿਗੁਰੂ ਮਹਾਰਾਜ ਪੁੱਛਦੇ ਆ ਤੇ ਉਹ ਜਦੋਂ ਆ ਕੇ ਮਾਤਾ ਨੇ ਦੱਸਿਆ, ਮਹਾਰਾਜ ਖੂਹ ਤਾਂ ਹੈ ਪਰ ਉਹ ਖੂਹ ਦੇ ਕੋਲ ਸਰਾਲ ਰਹਿੰਦੀ ਹੈ, ਜਿਹਦੇ ਕਰਕੇ ਲੋਕ ਪਾਣੀ ਨਹੀਂ ਸੀ ਪੀ ਸਕਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਰਾਲ ਦੇ ਤੀਰ ਮਾਰਿਆ, ਉਹਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਲਿਆਣ ਕੀਤਾ। ਉਹ ਸਰਾਲ ਖੂਹ ਦੇ ਵਿੱਚ ਡਿੱਗਣ ਕਰਕੇ ਉਹ ਜਿਹੜਾ ਪਾਣੀ ਸੀ ਉਹ ਪੀਣ ਯੋਗ ਨਹੀਂ ਰਿਹਾ। ਤੇ ਫੇਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਧਰਤੀ ਦੀ ਹਿੱਕ ਦੇ ਉੱਤੇ ਜਿਹੜਾ ਇੱਕ ਸੋਮਾ ਪ੍ਰਗਟ ਕੀਤਾ ਇਸ ਸਥਾਨ ਤੇ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਵਰ ਵੀ ਦਿੱਤਾ ਔਰ ਉਸ ਮਾਤਾ ਨੇ ਆਪਣੇ ਕੋਹੜ ਦੇ ਰੋਗ ਬਾਰੇ ਵੀ ਦੱਸਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉੱਥੋਂ ਫਿਰ ਜਿਹੜਾ ਵੀ ਉੱਥੇ ਇਸ਼ਨਾਨ ਕੀਤਾ, ਉਸ ਬੀਬੀ ਦਾ ਕੋਹੜ ਰੋਗ ਠੀਕ ਹੋਇਆ ਅਤੇ ਵਰ ਦਿੱਤਾ, ਜਿਹੜਾ ਵੀ ਕੋਈ ਕਿਸੇ ਪ੍ਰਕਾਰ ਸਰੀਰ ਦੀ ਚਮੜੀ ਦਾ ਰੋਗ ਹੋਵੇ, ਕੋਹੜ ਦਾ ਰੋਗ ਹੋਵੇ, ਕੋਈ ਐਸੀ ਬਿਮਾਰੀ, ਭਿਆਨਕ ਬਿਮਾਰੀ ਹੋਵੇ, ਉਹ ਲੱਗ ਜਾਏ ਤੇ ਜਿਹੜਾ ਇੱਥੇ ਆ ਕੇ ਇਸ਼ਨਾਨ ਕਰਦਾ ਹੈ ਤੇ ਵੱਡੇ ਤੋਂ ਵੱਡੇ ਰੋਗ ਜਿਹੜੇ ਆ ਜਿਨ੍ਹਾਂ ਨੂੰ ਡਾਕਟਰ ਨਹੀਂ ਠੀਕ ਕਰਦੇ, ਤੇ ਸਾਧ ਸੰਗਤ ਜੀ ਉਹ ਇੱਥੇ ਆ ਕੇ ਇਸ਼ਨਾਨ ਕਰਨ ਦੇ ਨਾਲ ਠੀਕ ਹੋ ਜਾਂਦੇ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਇਸ ਅਸਥਾਨ ਦੀਆਂ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੁੰਦਾ ਹੈ। ਇਸ ਸਥਾਨ ਦੀਆਂ ਚੱਲ ਰਹੀਆਂ ਸੇਵਾਵਾਂ, ਜੋ ਕਿ ਬਹੁਤ ਸੁੰਦਰ ਅਸਥਾਨ ਬਣਿਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ। ਔਰ ਇੱਥੇ ਹੀ ਭਾਈ ਨਿਗਾਹੀਆ ਜੀ ਨੇ, ਭਾਈ ਨਿਗਾਹੀਆ ਸਿੰਘ ਜੀ, ਉਹਨਾਂ ਨੇ ਗੁਰੂ ਪਾਤਸ਼ਾਹ ਨੂੰ ਇੱਥੇ ਆ ਕੇ ਘੋੜਾ ਜਿਹੜਾ ਹੈ ਅਰਪਣ ਕੀਤਾ, ਘੋੜਾ ਭੇਟ ਕੀਤਾ। ਇੱਥੋਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਰਾਏਕੋਟ ਜਾਂਦੇ ਆ ਤੇ ਜਿਹੜਾ ਰਾਏਕੋਟ ਦਾ ਸਫ਼ਰ ਹੈ ਉਹ ਆਪਾਂ ਅੱਗੇ ਅੱਗੇ ਜਿਵੇਂ ਜਿਵੇਂ ਇਤਿਹਾਸਕ ਸਥਾਨ ਬਣੇ ਨੇ, ਪੂਰੀ ਜਾਣਕਾਰੀ ਦੇ ਨਾਲ ਆਪਾਂ ਇਤਿਹਾਸ ਦੇ ਉੱਤੇ ਆਪਾਂ ਸਾਰੇ ਚਾਨਣਾ ਪਾਵਾਂਗੇ। ਇੱਥੇ ਆਲਮਗੀਰ ਦੇ ਪਾਵਨ ਸਥਾਨ ਤੇ ਦਰਸ਼ਨ ਕਰ ਰਹੇ ਹਾਂ। ਹਰ ਰੋਜ਼ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ ਤੇ ਸਾਧ ਸੰਗਤ ਜੀ, ਸੰਗਤਾਂ ਦੀਆਂ ਜਿਵੇਂ ਜਿਵੇਂ ਕੋਈ ਭਾਵਨਾ ਲੈ ਕੇ, ਸ਼ਰਧਾ ਲੈ ਕੇ ਆਉਂਦਾ ਹੈ, ਉਵੇਂ ਉਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਪੂਰੀਆਂ ਕਰਦੇ ਆ। ਤੁਸੀਂ ਦਰਸ਼ਨ ਕਰੋ, ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਹੈ। ਇਹ ਜਿਹੜਾ ਦਰਬਾਰ ਸਾਹਿਬ ਆਪਾਂ ਵੇਖ ਰਹੇ ਹਾਂ ਤੇ ਬਹੁਤ ਸੁੰਦਰ ਬਣਿਆ ਹੈ। ਤੇ ਇਧਰਲੇ ਪਾਸੇ ਜਿਹੜੀ ਡਿਉਢੀ ਬਣੀ ਹੈ, ਇਹ ਪੁਰਾਣੀ ਡਿਉਢੀ ਹੈ ਤੇ ਇਧਰ ਨਾਲ ਨਵੀਂ ਡਿਉਢੀ ਦੀ ਜੋ ਕਾਰ ਸੇਵਾ ਚੱਲ ਰਹੀ ਹੈ। ਸੰਗਤਾਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਕੇ ਵੀ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ, ਕਿਉਂਕਿ ਬਹੁਤ ਸੋਹਣੀਆਂ ਇਮਾਰਤਾਂ ਬਣੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਣ ਰਹੀਆਂ ਨੇ। ਇਸ ਸਥਾਨ ਦੀਆਂ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਦੇਖ ਰੇਖ ਹੇਠ ਵਿੱਚ ਚੱਲ ਰਹੀਆਂ ਨੇ ਔਰ ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਉਹ ਜਿਹੜੀਆਂ ਇਹ ਸੇਵਾਵਾਂ ਚਲਾ ਰਹੇ ਨੇ, ਡਿਉਢੀ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਜਦੋਂ ਵੀ ਤੁਸੀਂ ਦਰਸ਼ਨ ਕਰਨ ਵਾਸਤੇ ਆਓ, ਉਦੋਂ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰੋ, ਜਿੱਥੇ ਕਿ ਚੌਦਾਂ, ਪੰਦਰਾਂ, ਸੋਲਾਂ ਪੋਹ ਨੂੰ ਸਾਲਾਨਾ ਮਹਾਨ ਸਮਾਗਮ ਵੀ ਰਚਿਆ ਜਾਂਦਾ ਹੈ। ਇਸ ਸਥਾਨ ਦੇ ਆਪਾਂ ਸਾਰਿਆਂ ਨੇ ਦਰਸ਼ਨ ਕੀਤੇ, ਅੱਗੇ ਵੀ ਆਪਾਂ ਦਰਸ਼ਨ ਕਰਦੇ ਹਾਂ ਤੇ ਜਿਹੜੇ ਜਿਹੜੀਆਂ ਚੀਜ਼ਾਂ ਇੱਥੇ ਪੁਰਾਤਨ ਨੇ ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਂਗੇ ਜੀ। ਹਾਂਜੀ।